ਲੋ ਜੀ, ਬਿਗ offer ਦੇ ਵਿੱਚ ਆਪਾਂ ਇੱਕ ਹੋਰ ਡਿਜ਼ਾਈਨ ਲੈ ਕੇ ਆਏ, ਸੋਲ ਸੂਟ ਜੀ ਪਸ਼ਮੀਨੇ ਦਾ। ਡਿਜ਼ਾਈਨ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਇਹ ਬੈਕ ਆਊ ਜੀ ਇਹਦੀ, ਇਹ ਫਰੰਟ ਆ ਗਿਆ। ਤੇ ਪਸ਼ਮੀਨੇ ਦੀ ਨਾਲ ਬਾਟਮ ਆਊ ਜੀ, ਪਸ਼ਮੀਨੇ ਦੀ ਹੀ ਨਾਲ ਸ਼ਾਲ ਆ ਜੀ। ਚਾਰ ਕਲਰ ਦੇਵਾਂਗੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਲਓ ਜੀ, ਸ਼ਾਲ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ ਜੀ। ਕਲਰ ਇਹਦੇ ਚਾਰ ਦੇਵਾਂਗੇ। ਲਓ ਜੀ, ਦੂਜਾ ਕਲਰ ਇਹਦੇ ਵਿੱਚ ਇਹ ਆ ਗਿਆ ਜੀ। ਕਲਰ ਚਾਰੇ ਹੀ ਪੂਰੇ ਸ਼ਾਨਦਾਰ ਨੇ ਜੀ। ਪਸ਼ਮੀਨੇ ਦਾ ਸ਼ਾਲ ਸੂਟ ਲੋਕ ਵੇਚਦੇ ਆ ਨੌ ਸੌ ਦਾ ਜੀ, ਗਿਆਰਾਂ ਸੌ ਦਾ ਜੀ। ਆਪਾਂ ਤੁਹਾਨੂੰ ਬਿਗ offer ਮੇ ਸੇਲ ਮੇਲਾ ਲੱਗਿਆ ਹੋਇਆ ਜੀ ਅਲੀ ਸ਼ੇਰ ਵਾਲਿਆਂ ਦੀ ਦੁਕਾਨ ਤੇ ਸਾਢੇ ਪੰਜ ਸੌ ਦੇ ਵਿੱਚ ਹੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਕਲਰ ਚਾਰਟ ਪੂਰਾ ਸ਼ਾਨਦਾਰ ਆ ਜੀ। ਸਾਢੇ ਪੰਜ ਸੌ ਦੇ ਵਿੱਚ ਪਸ਼ਮੀਨਾ ਸ਼ਾਲ ਸੂਟ ਜੀ, ਕਿਤੋਂ ਵੀ ਨਹੀਂ ਮਿਲਦਾ, ਜਿੱਥੇ ਮਰਜ਼ੀ ਟਰਾਈ ਮਾਰੋ ਜੀ, ਮਿਲੂਗਾ ਤੁਹਾਨੂੰ ਸਿਰਫ ਅਲੀ ਸ਼ੇਰ ਵਾਲਿਆਂ ਨੂੰ ਜੀ। ਚੌਥਾ ਕਲਰ ਇਹ ਆ, ਲਾਸਟ ਕਲਰ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਾਢੇ ਪੰਜ ਸੌ ਦੇ ਵਿੱਚ ਦੇਵਾਂਗੇ। ਅਲੀ ਸ਼ੇਰ ਵਾਲਿਆਂ ਨੇ ਭੀਖੀ ਦੇ ਵਿੱਚ ਸੇਲ ਮੇਲਾ ਲਾਇਆ ਹੋਇਆ ਜੀ, ਬਿਗ offer ਸੇਲ ਮੇਲਾ ਚੱਲ ਰਿਹਾ ਜੀ। ਲਓ ਜੀ, ਚਾਰ ਕਲਰ ਨੇ, ਚਾਰ ਹੀ ਕਲਰ ਪੂਰੇ ਸ਼ਾਨਦਾਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ।